नमस्कार, आप देख रहे हैं V.kranti News.
Sir, ਕੀ ਹੈ ਪੂਰਾ ਮਾਮਲਾ ਸਰ?
ਮਾਨਯੋਗ ਸ਼੍ਰੀ ਸਵਪਨ ਸ਼ਰਮਾ ਜੀ, ਆਈਪੀਐਸ, ਕਮਿਸ਼ਨਰ ਪੁਲਿਸ ਜਲੰਧਰ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੇ ਮਾੜੇ ਅਨਸਰ, ਗਲਤ ਅਨਸਰ ਹੈਗਾ, ਉਹਨਾਂ ਦੇ ਖਿਲਾਫ ਮੁਹਿੰਮ ਜਿਹੜੀ ਹੈ, ਉਹਦੇ ਚੱਲਦਿਆਂ ਤਹਿਤ ਪਿਛਲੇ ਦਿਨੀ ਰਾਮਾ ਮੰਡੀ ਦੇ ਏਰੀਏ ਦੇ ਵਿੱਚ, ਪੁਲਿਸ ਸਟੇਸ਼ਨ ਏਰੀਏ ਦੇ ਵਿੱਚ ਦੋ ਵਿਅਕਤੀਆਂ ਦਾ ਗੋਲੀਆਂ ਮਾਰ ਕੇ ਮਰਡਰ ਕਰ ਦਿੱਤਾ ਸੀ, ਜਿਹਦੇ ਤਹਿਤ ਚੱਲਦਿਆਂ ਮਨੀਸ਼ ਕੁਮਾਰ ਉਰਫ ਮਨੀ, ਜਿਹਨੂੰ ਨੋਇਡਾ ਤੋਂ ਗ੍ਰਿਫਤਾਰ ਕੀਤਾ, ਜਿਹਦੇ ਕਬਜ਼ੇ ਦੇ ਵਿੱਚੋਂ ਦੋ ਪਿਸਟਲ ਰਿਕਵਰ ਕੀਤੇ। ਇਹ ਤੋਂ ਇੱਕ ਪਹਿਲਾਂ ਵੀ ਪਿਸਟਲ ਉੱਥੇ ਮੌਕੇ 'ਤੇ ਰਿਕਵਰ ਹੋ ਗਿਆ, ਦੋ ਪਿਸਟਲ ਬਾਅਦ ਵਿੱਚ ਰਿਕਵਰ ਕੀਤੇ ਗਏ। ਇਹ ਜਿਹੜਾ ਮਨੀਸ਼ ਹੈ, ਇਹਨੇ ਪਹਿਲਾਂ ਮੋਤਾ ਸਿੰਘ ਨਗਰ ਜਲੰਧਰ ਡਿਵੀਜ਼ਨ 6 ਦੇ ਵਿੱਚ ਪਰਚਾ ਦਰਜ, ਉੱਥੇ ਵੀ ਦੋ ਵਿਅਕਤੀਆਂ ਦੇ ਗੋਲੀਆਂ ਮਾਰੀਆਂ ਸੀ ਜੋ ਜ਼ਖਮੀ ਹੋ ਗਏ ਸੀ, ਪਰ ਉਹਨਾਂ ਦੀ ਜਾਨ ਬਚ ਗਈ ਸੀ। ਇਸ ਤੋਂ ਬਿਨਾਂ ਇਹਨਾਂ ਨੇ ਇੱਕ ਸ਼ਾਹਕੋਟ ਏਰੀਏ ਦੇ ਵਿੱਚ ਕੰਗਣਾ ਪਿੰਡ ਪੈਂਦਾ ਮਲਸੀਆਂ ਦੇ ਨੇੜੇ, ਜਿੱਥੇ ਵੀ ਇਹਨਾਂ ਨੇ ਇੱਕ ਘਰ ਦੇ ਫਾਇਰਿੰਗ ਕੀਤੀ ਸੀ, ਪਰ ਉੱਥੇ ਕੋਈ ਜ਼ਖਮੀ ਨਹੀਂ ਹੋਇਆ। ਇਹ ਤੋਂ ਬਿਨਾਂ ਇਹਨਾਂ ਦੇ ਖਿਲਾਫ ਹੋਰ ਵੀ ਜਿਹੜੇ ਦੋ ਵਿਅਕਤੀ ਮਰਡਰ 'ਚ ਮਰੇ ਸੀ, ਉਹਨਾਂ ਦੇ ਖਿਲਾਫ ਵੀ ਮੁਕੱਦਮੇ ਦਰਜ ਸੀ ਤੇ ਇਹ ਜਿਹੜਾ ਮਨੀ, ਇਹਦੇ ਖਿਲਾਫ ਵੀ ਪਰਚੇ ਦਰਜ ਹੈਗੇ ਆ।
नमस्कार, आप देख रहे हैं V.kranti News.